ਵੱਡੇ ਭਾਗ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਜ ਦਾ ਦਿਨ ਸਿੱਖ ਕੌਮ ਦੇ ਵਿੱਚ ਜੋ ਭਾਈ ਮਣੀ ਸਿੰਘ ਜੀ ਹੈ, ਉਹਨਾਂ ਦਾ ਦਿਹਾੜਾ ਹੈ ਜੀ ਅੱਜ, ਜਿਨ੍ਹਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਅੱਜ ਦੇ ਦਿਨ ਭਾਈ ਮਣੀ ਸਿੰਘ ਜੀ ਨੂੰ ਨਿੱਕੇ ਨਿੱਕੇ ਪੋਟਿਆਂ ਤੋਂ, ਜਿਵੇਂ ਆਪਣੇ ਸਰੀਰ ਦੇ ਜਿੱਥੋਂ ਉਂਗਲਾਂ ਦੇ ਪੋਟੇ ਬਣਦੇ ਨਾ, ਜੋੜ ਬਣਦੇ ਆ ਜੀ, ਜੋੜਾਂ ਦੇ ਉੱਤੋਂ ਜਿੱਥੇ ਵੀ ਜੋੜ ਆ ਗਿਆ ਸਰੀਰ ਦਾ, ਉੱਥੋਂ ਕੱਟ ਦੇਣਾ, ਇਹਨੂੰ ਕਹਿੰਦੇ ਜੀ ਬੰਦ ਬੰਦ। ਜਦੋਂ ਜਲਾਦ ਮਾਰਨ ਲੱਗਿਆ ਸੀ ਨਾ, ਟੱਕ ਗੁੱਟ ਦੇ ਉੱਤੇ ਮਾਰਨ ਲੱਗਿਆ ਸਿੱਧਾ, ਜਲਾਦ ਦੀ ਭਾਈ ਮਣੀ ਸਿੰਘ ਜੀ ਨੇ ਬਾਂਹ ਫੜ ਲਈ। ਕਹਿੰਦਾ ਇਹ ਕੀ ਕਰਦਾ ਗਾ? ਕਹਿੰਦਾ ਜੀ, ਕਹਿੰਦੇ ਤੈਨੂੰ ਹੁਕਮ ਕੀ ਹੋਇਆਗਾ? ਕਹਿੰਦਾ ਜੀ ਬੰਦ ਬੰਦ ਕੱਟਣ ਦਾ। ਕਹਿੰਦੇ ਫਿਰ ਬੰਦ ਬੰਦ ਤਾਂ ਭਾਈ ਉਂਗਲਾਂ ਦੇ ਪੋਟਿਆਂ ਤੋਂ ਸ਼ੁਰੂ ਹੁੰਦਾ ਗਾ। ਕਿੱਡੀ ਸੁਰਤ ਚੜ੍ਹਦੀ ਕਲਾ ਸੀ ਪਿਆਰਿਓ, ਕਿੱਡੀ ਸੁਰਤ ਅਕਾਲ ਪੁਰਖ ਵਾਹਿਗੁਰੂ ਨਾਲ ਲੀਨ ਸੁਰਤ ਹੈ ਕਿ ਜਿਹੜੀ ਜਲਾਦ ਨੂੰ ਕਹਿ ਰਿਹਾ ਸਰੀਰ ਵੀ ਭਾਈ ਉਂਗਲਾਂ ਦੇ ਜਿਹੜੇ ਪੋਟੇ ਆ ਉਹ ਤਾਂ ਇੱਥੋਂ ਉਂਗਲਾਂ ਤੋਂ ਸ਼ੁਰੂ ਹੁੰਦੇ ਹੈਗੇ, ਬੰਦ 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 ਕੱਟਣ ਦਾ ਹੁਕਮ ਹੈ ਤੈਨੂੰ, ਨਿੱਕੇ ਨਿੱਕੇ ਟੋਟੇ ਕਰ ਸਰੀਰ ਦੇ। ਇੱਥੇ ਪਿਆਰਿਓ ਮਾੜਾ ਜਿਹਾ ਕੋਈ ਲਾਲਚ ਦੇ ਦੇ ਸਾਨੂੰ ਕਿ ਤੁਸੀਂ ਸਾਡੇ ਧਰਮ 'ਚ ਆ ਜਾਓ, ਆਪਣਾ ਧਰਮ ਛੱਡ ਕੇ ਉੱਧਰ ਵੜ ਜਾਂਦੇ ਆ। ਨਿੱਕਾ ਜਿਹਾ ਲਾਲਚ ਦਿੱਤਾ ਕਿਸੇ ਨੇ, ਨਿੱਕਾ ਜਿਹਾ ਵੀ ਅਸੀਂ ਤੁਹਾਨੂੰ ਆਹ ਦੇ ਦਿਆਂਗੇ, ਤੁਹਾਨੂੰ ਅਸੀਂ ਛਾਪਾਂ ਦੇ ਦਿਆਂਗੇ, ਤੁਹਾਨੂੰ ਅਸੀਂ ਪੰਜ ਸੌ ਰੁਪਈਆ ਦੇ ਦਿਆ ਕਰਾਂਗੇ ਮਹੀਨੇ ਦਾ, ਬਸ ਧਰਮ ਛੱਡਤਾ ਆਪਦਾ ਜੀ। ਇੱਕ ਉਹ ਵੀ ਹੈ ਜਿਹੜਾ ਕਹਿੰਦਾ ਬੰਦ ਬੰਦ ਕੱਟ ਦਿਓ ਸਰੀਰ ਦਾ, ਪਰ ਅਸੀਂ ਆਪਣਾ ਧਰਮ ਨਹੀਂ ਛੱਡਣਾ। ਇੱਕ ਉਹ ਵੀ ਸੂਰਮੇ ਹੋਏ ਆ ਜੀ। ਸਰੋ ਵਿਚਾਰ ਐਸੇ ਮਹਾਨ ਸ਼ਹੀਦ ਨੂੰ ਲੱਖਾਂ ਵਾਰ ਕੋਟ ਕੋਟ ਪ੍ਰਣਾਮ ਹੈ ਜੀ। ਹੇ ਅਕਾਲ ਪੁਰਖ ਵਾਹਿਗੁਰੂ, ਸਾਡੇ ਵਿੱਚ ਵੀ ਐਸਾ ਸਿੱਖੀ ਸਪਿਰਟ, ਸਿੱਖੀ ਪਿਆਰ, ਗੁਰੂ ਨਾਲ ਪਿਆਰ ਪੈ ਜਾਵੇ, ਐਸਾ ਪਿਆਰ ਸਾਡਾ ਵੀ ਬਣ ਜਾਵੇ ਮਹਾਰਾਜ ਕਿਰਪਾ ਕਰੀ। ਆਓ ਜੀ ਆਪਾਂ ਜੋ ਲੜੀਵਾਰ ਵਿਆਖਿਆ ਸੁਖਮਨੀ ਸਾਹਿਬ ਦੇ ਚੱਲ ਰਹੀ ਹੈ ਜੀ, ਤੀਸਰੇ ਪਦ ਦੀ ਵਿਆਖਿਆ ਸ਼ੁਰੂ ਕਰਨੀ ਆਪਾਂ। ਆਦ ਅੰਤ ਜੋ ਰਾਖਣ ਹਾਰ, ਤਿਸ ਸਿਉ ਪ੍ਰੀਤ ਨਾ ਕਰੈ ਗਵਾਰ। ਜਾਂ ਕੀ ਸੇਵਾ ਨਾਮ ਨਿਧ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਜੋ ਠਾਕਰ ਸਦ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਜਾਂ ਕੀ ਟਹਿਲ ਪਾਵੈ ਦਰਗਹਿ ਮਾਣ, ਤਿਸੇ ਵਿਸਾਰੈ ਮੁਗਧ ਅਜਾਣ। ਸਦਾ ਸਦਾ ਏ ਭੂਲਣ ਹਾਰ, ਨਾਨਕ ਰਾਖਣ ਹਰ ਪਾਰ। ਇਹ ਹੈ ਜੀ ਤੀਜਾ ਪਦ। ਹੇ ਅਕਾਲ ਪੁਰਖ ਵਾਹਿਗੁਰੂ, ਆਦਿ ਅੰਤ ਜੋ ਰਾਖਣ ਹਾਰ, ਪਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ ਰੱਖਣ ਹਾਰ ਹੈ ਸਾਨੂੰ, ਮੁੱਢ ਤੋਂ ਲੈ ਕੇ ਅਖੀਰ ਤੱਕ ਰੱਖਦਾ ਵੀ ਹੈ ਪਿਆਰਿਓ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੀ, ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ, ਏਵੜ ਦਾਤਾ ਜੇ ਅਗਨ ਮੈਂ ਆਰ ਪਹੁੰਚਾਵੇ। ਜੇ ਅੱਗ ਦੇ ਵਿੱਚ ਵੀ ਤੇਰੇ ਭੋਜਨ ਦਾ ਪ੍ਰਬੰਧ ਹੈ, ਫਿਰ ਕਿਉਂ ਡਰਦਾ ਮਨਾ ਮੇਰਿਆ? ਮਾਂ ਦੀ ਪੇਟ ਦੀ ਅਗਨ ਦੇ ਵਿੱਚ ਵੀ ਤੇਰੇ ਭੋਜਨ ਦਾ ਪ੍ਰਬੰਧ ਹੈਗਾ, ਕਿਉਂ ਡਰਦਾ ਫਿਰਦਾ ਐਵੇਂ? ਅਸੀਂ ਭੁੱਖੇ ਨਾ ਮਰ ਜਾਈਏ ਜੀ, ਅਸੀਂ ਆਹ ਨਾ ਹੋ ਜੇ। ਜੇ ਕਰਤੂਤਾਂ ਮਾੜੀਆਂ ਕਰੇਗਾ ਫਿਰ ਭਾਈ ਭੁੱਖਾ ਮਰੇਗਾ ਹੀ। ਮਾੜੇ ਕੰਮ ਦਾ ਮਾੜਾ ਨਤੀਜਾ ਹੀ ਆਉਂਦਾ ਨਾ ਪਿਆਰਿਓ। ਗਲਤ ਕੰਮਾਂ ਦੇ ਗਲਤ ਨਤੀਜੇ ਆਉਂਦੇ ਐ, ਫਿਰ ਹੋਰ ਨਾ ਕਿਸੇ ਨੂੰ ਦੋਸ਼ ਦੇਈਂ ਮਨਾ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ, ਅਖੀਰ ਤੱਕ। ਕੱਲ੍ਹ ਆਪਾਂ ਕੱਲ੍ਹ ਪਰਸੋਂ ਵੀ ਗੱਲ ਇਹ ਕੀਤੀ ਸੀ ਵੀ ਪਹਿਲਾਂ ਤਾਂ ਤੈਨੂੰ ਮਾਤਾ ਪਿਤਾ ਬਣ ਕੇ ਸੰਭਾਲਿਆ ਪ੍ਰਮਾਤਮਾ ਨੇ, ਫਿਰ ਤੈਨੂੰ ਸੁੱਖ ਸਾਧਨ ਦਿੱਤੇ, ਕਿੰਨੇ ਜਵਾਨੀ ਵਿੱਚ ਨੌਕਰੀ ਦਿੱਤੀ, ਕਿੰਨਾ ਤੈਨੂੰ ਧੀਆਂ ਪੁੱਤ ਦਿੱਤੇ। ਫਿਰ ਬੁਢਾਪੇ ਵਿੱਚ ਤੇਰੇ ਪੋਤੇ ਪੋਤੀਆਂ ਤੈਨੂੰ ਸੰਭਾਲਣ ਵਾਲੇ ਹੋ ਗਏ, ਤੇਰੇ ਮੂੰਹ 'ਚ ਰੋਟੀਆਂ ਬੁਰਕੀਆਂ ਪਾਉਣ ਵਾਲੇ ਹੋ ਗਏ ਜੀ।
ਕਿਵੇਂ ਪ੍ਰਮਾਤਮਾ ਸੰਭਾਲ ਕਰਦਾ ਹੈ ਜੀ। ਤੇ ਜੇ ਰਿਸ਼ਤਿਆਂ ਦੇ ਵਿੱਚੋਂ ਪ੍ਰਮਾਤਮਾ ਵੇਖ ਲਈਏ, ਫਿਰ ਭਾਈ ਰਿਸ਼ਤੇ ਵੀ ਪਵਿੱਤਰ ਹੋ ਜਾਂਦੇ ਪਿਆਰਿਓ। ਇਹ ਗੱਲ ਚੇਤੇ ਰੱਖਿਓ ਜੀ, ਜੇ ਰਿਸ਼ਤਿਆਂ ਵਿੱਚੋਂ ਪ੍ਰਮਾਤਮਾ ਨਜ਼ਰ ਆਉਣ ਲੱਗ ਜੇ ਨਾ, ਨੂੰਹ ਸੱਸ ਦਾ ਝਗੜਾ ਖਤਮ ਹੋ ਜਾਊਗਾ ਬਸ। ਜੇ ਰਿਸ਼ਤਿਆਂ ਵਿੱਚੋਂ ਪ੍ਰਮਾਤਮਾ ਵੇਖਣ ਲੱਗ ਜਾਈਏ ਤਾਂ। ਸਾਨੂੰ ਰਿਸ਼ਤਿਆਂ ਵਿੱਚੋਂ ਪ੍ਰਮਾਤਮਾ ਦਿਸਦਾ ਨਹੀਂ ਜੀ ਹਜੇ, ਰਿਸ਼ਤਿਆਂ ਵਿੱਚੋਂ ਨਾ ਪਿਆਰ ਨਹੀਂ ਹਜੇ ਝਲਕਦਾ ਗਾ, ਫਿਰ ਤਾਂ ਲੜਾਈ ਖਤਮ ਹੋ ਜਾਏ ਜੀ। ਜੇ ਰਿਸ਼ਤਿਆਂ ਵਿੱਚੋਂ ਪ੍ਰਮਾਤਮਾ ਨਜ਼ਰ ਆਉਣ ਲੱਗ ਜਾਵੇ ਵੀ ਪ੍ਰਮਾਤਮਾ ਤੂੰ ਮੇਰੀ ਸੇਵਾ ਸੰਭਾਲ ਵਾਸਤੇ ਆਹ ਰਿਸ਼ਤਾ ਬਣਾਤਾ, ਹੇ ਅਕਾਲ ਪੁਰਖ ਵਾਹਿਗੁਰੂ ਮੇਰੀ ਸੇਵਾ ਸੰਭਾਲ ਵਾਸਤੇ ਤੂੰ ਆਹ ਰਿਸ਼ਤਾ ਕਾਇਮ ਕਰ ਦਿੱਤਾ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਕਹਿੰਦੇ ਵੀ ਇਹ ਮੂਰਖ ਮਣਾ, ਗਵਾਰ ਦਾ ਅਰਥ ਮੂਰਖ ਹੁੰਦਾ ਹੈ ਜੀ, ਪਾਗਲ ਵੀ ਕਰ ਸਕਦੇ ਆ ਜੀ। ਮੂਰਖਾ ਪ੍ਰਮਾਤਮਾ ਨਾਲ ਪ੍ਰੀਤੀ ਕਿਉਂ ਨਹੀਂ ਕਰਦਾ ਤੂੰ, ਇਸੇ ਉਸ ਨਾਲ ਪ੍ਰੀਤ ਕਿਉਂ ਨਹੀਂ ਕਰਦਾ ਗਾ? ਕਿਉਂਕਿ ਪ੍ਰੀਤ ਕਿਉਂ ਨਹੀਂ ਕਰਦਾ ਪਿਆਰਿਓ, ਉਹਦੇ ਨਾਲ ਪਿਆਰ ਹੈ ਨਹੀਂ ਗਾ। ਗੱਲ ਇਹ ਹੈ ਜੀ, ਜਿਹੜੀ ਚੀਜ਼ ਨਾਲ ਪਿਆਰ ਹੋਵੇ ਵਾਰ-ਵਾਰ ਚੇਤੇ ਵਿੱਚ ਆਉਂਦੀ ਹੈ ਜੀ, ਵਾਰ-ਵਾਰ, ਭੁੱਲਣ ਤੇ ਵੀ ਨਹੀਂ ਭੁੱਲਦੀ। ਕਹਿੰਦੇ ਮੇਰੀ ਤਾਂ ਨਾ ਤਾਰ ਹੀ ਉੱਥੇ ਵੱਜੀ ਜਾਂਦੀ ਹੈ, ਐਂ ਕਹਿੰਦਾ ਹੁੰਦਾ ਮਨ, ਕਹਿੰਦਾ ਯਾਰ ਮੈਂ ਬੈਠਾ ਤਾਂ ਇੱਥੇ ਐ, ਮੇਰੀ ਤਾਰ ਤਾਂ ਉੱਥੇ ਵੱਜੀ ਜਾਂਦੀ ਹੈ ਜਿੱਥੇ ਪਿਆਰ ਹੈ ਜੀ। ਪਰਮਾਤਮਾ ਨਾਲ, ਨਾਮ ਬਾਣੀ ਨਾਲ, ਭਜਨ ਬੰਦਗੀ ਨਾਲ ਪਿਆਰ ਹੈ ਨਹੀਂ ਗਾ। ਕਹਿੰਦਾ ਨਾ ਤੜਕੇ ਤਾਂ ਮੈਥੋਂ ਉੱਠਿਆ ਨਹੀਂ ਜਾਂਦਾ, ਨੀਂਦ ਹੀ ਬਾਹਲੀ ਆਉਂਦੀ ਹੈ, ਪਿਆਰ ਹੈ ਨਹੀਂ ਨਾ ਅੰਦਰ। ਪਰ ਜਿਹੜੇ ਨਾਲ ਪਿਆਰ ਪੈ ਜਾਂਦਾ ਹੈ ਉਹ ਅੰਮ੍ਰਿਤ ਵੇਲੇ ਤਾਂ ਜਾਗਦੇ ਹੁੰਦੇ ਆ ਜੀ, ਉਹ ਨਹੀਂ ਸੌਂਦੇ ਗੇ, ਨਾ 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 ਨਾ। ਨੀਂਦ ਕਿੰਨਾਂ ਨੂੰ ਪੈਂਦੀ ਹੈ? ਹਰ ਜਸ ਸੁਣਤ ਆਲਸ ਮਨ ਕੀਨਾ। ਪਰਮਾਤਮਾ ਦਾ ਨਾਮ ਬਾਣੀ ਸੁਣਨ ਵੇਲੇ ਆਲਸ ਕਰਦਾ ਜੀ ਮਨ, ਇਹ ਗੱਲ ਚੇਤੇ ਰੱਖਿਓ ਜੀ। ਜਦੋਂ ਵੀ ਅੰਮ੍ਰਿਤ ਵੇਲਾ ਹੋਊਗਾ ਨਾ, ਨੀਂਦ ਕਿਉਂ ਵੱਧ ਪੈਂਦੀ ਹੈ? ਕਾਰਨ ਇਹੀ ਹੈ ਜੀ, ਮਨ ਮੈਲਾ ਗਾ, ਉੱਠ ਕੇ ਨਹੀਂ ਰਾਜੀ ਹੁੰਦਾ। ਭਲਾਂ ਦੀ ਨੀਂਦ ਪੂਰੀ ਹੋ ਗਈ ਹੋਵੇ ਫੇਰ ਵੀ ਉੱਠ ਕੇ ਨਹੀਂ ਰਾਜੀ। ਚਲੋ ਕੋਈ ਕੰਮ ਧੰਦਾ ਕਰਦੇ, ਰਾਤ ਨੂੰ ਕੋਈ ਵਾਰੀ ਸੀ ਪਾਣੀ ਦੀ ਜਾਂ ਕੋਈ ਕਾਰਨ ਬਣ ਗਿਆ, ਕੋਈ ਸਫ਼ਰ ਦੇ ਵਿੱਚ ਜਾਣਾ ਪੈ ਗਿਆ ਤਾਂ ਵੱਖਰੀ ਗੱਲ ਹੈ, ਪਰ ਜਾਣ ਬੁੱਝ ਕੇ ਨਹੀਂ ਉੱਠ ਕੇ ਰਾਜੀ ਜੀ, ਨਾ ਜਾਣ ਬੁੱਝ ਕੇ। ਕਹਿੰਦਾ ਜੀ ਤੜਕੇ ਤਾਂ ਬਾਹਲੀ ਨੀਂਦ ਆਉਂਦੀ ਹੈ। ਹਾਂ ਭਾਈ, ਗਿਆਨੀ ਪਿੰਦਰਪਾਲ ਜੀ ਕਹਿੰਦੇ ਹੁੰਦੇ ਐ, ਆਖੇ ਕਹਿਣਗੇ ਮਹਾਰਾਜ ਸਾਨੂੰ ਅੰਮ੍ਰਿਤ ਵੇਲੇ ਜਾਗਣ ਦਾ ਬਲ ਬਖਸ਼ੀ। ਉਹ ਕਹਿੰਦੇ ਹੁੰਦੇ ਆ, ਕਹਿੰਦੇ ਪਹਿਲਾਂ ਐ ਕਰਿਆ ਕਰੋ ਅਰਦਾਸ ਵੀ ਪ੍ਰਮਾਤਮਾ ਸਾਨੂੰ ਟਾਈਮ ਨਾਲ ਸੌਣ ਦਾ ਬਲ ਬਖਸ਼ੀ, ਕਿਉਂਕਿ ਰਾਤ ਨੂੰ ਜਿਹਨੇ ਬਾਰਾਂ ਵਜੇ ਤੱਕ ਫਿਲਮਾਂ ਵੇਖਣੀਆਂ, ਬਾਰਾਂ ਵਜੇ ਤੱਕ ਮੋਬਾਈਲਾਂ ਦੇ ਉੱਤੇ ਬੈਠੇ ਰਹਿਣਾ ਗਾ, ਤੇ ਫਿਰ ਤਾਂ ਭਾਈ ਤੜਕੇ ਉੱਠਿਆ ਜਾਂਦਾ ਹੀ ਨਹੀਂ ਗਾ। ਆਹੀ ਹਾਲ ਨਾ ਅੱਜ ਦੀ ਨੌਜਵਾਨ ਪੀੜ੍ਹੀ, ਰਾਤ ਨੂੰ ਤਾਂ ਇੱਕ ਇੱਕ ਵਜੇ ਤੱਕ ਕਹਿੰਦੇ, ਰਾਤ ਨੂੰ ਤਾਂ ਭਾਵੇਂ ਦੀ ਬਾਰਾਂ ਵਜੇ ਤੱਕ ਲਈ ਫਿਰ ਯਾਰ, ਤੜਕੇ ਨਾ ਉੱਠਿਆ ਜਾਵੇ, ਫਿਰ ਨਹੀਂ ਭਾਈ।
ਜੇ ਟਾਈਮ ਨਾਲ ਸੌਵਾਂਗੇ, ਟਾਈਮ ਨਾਲ ਫੇਰ ਹੀ ਨੀਂਦ ਪੂਰੀ ਹੋਊਗੀ ਸਰੀਰ ਦੀ, ਆਟੋਮੈਟਿਕ ਦੋ ਢਾਈ ਵਜੇ ਜਾਗ ਆ ਜਾਣੀ ਹੈ, ਜਾਗ ਆ ਜਾਣੀ ਬਸ, ਸੌਂਦਾ ਨਹੀਂ ਸਰੀਰ। ਸੋ ਰਹੋ ਵਿਚਾਰ, ਅੰਮ੍ਰਿਤ ਵੇਲੇ ਦੀ ਸੰਭਾਲ ਜ਼ਰੂਰੀ ਹੈ ਭਾਈ। ਹਰ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਖੁੱਟੈ ਨਾਹੀ। ਕਹਿੰਦੇ ਅੰਮ੍ਰਿਤ ਵੇਲੇ ਦਾ ਨਾ ਵੱਤ ਦੇ ਉੱਤੇ, ਵੱਤ ਦੇ ਵਿੱਚ ਬੀਜ ਪਾਉਣਾ ਹੁੰਦਾ। ਜਿਵੇਂ ਵੱਤ ਦੇ ਵਿੱਚ ਬੀਜ ਪਾਉਣੇ ਨਾ ਆਪਾਂ, ਜੇ ਵੱਤ ਗਿੱਲੀ ਹੋਵੇ ਫਿਰ ਵੀ ਨੀ ਵਾਹਣ ਦੇ ਵਿੱਚ ਬੀਜ ਉੱਗਰਦਾ, ਜੇ ਵੱਤ ਸੁੱਕ ਜੇ ਫਿਰ ਵੀ ਘੱਟ ਉੱਗਰਦਾ ਜੀ। ਜੇ ਵੱਤ ਸਹੀ ਹੋਵੇ ਤੇ ਫਿਰ ਲਾਈਨਾਂ ਲੱਗ ਜਾਂਦੀਆਂ ਜੀ, ਓੜਿਆਂ ਦੇ ਵਿੱਚ ਨਾ ਬੀਜ ਦੀਆਂ ਲਾਈਨਾਂ ਲੱਗ ਜਾਂਦੀਆਂ, ਉੱਗਰਿਆ ਹੁੰਦਾ ਨਾ ਵਧੀਆ। ਬਸ ਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਭਾਈ ਵੱਤ ਹੈ ਪ੍ਰਮਾਤਮਾ ਦਾ ਨਾਮ ਬੀਜਣ ਦੀ, ਇਹਦੇ ਵਿੱਚ ਵੀ ਫਿਰ ਭਗਤੀ ਕਰਕੇ ਪ੍ਰਮਾਤਮਾ ਦੀ ਬੰਦਗੀ ਕਰਕੇ ਬੋਹ ਲੱਗ ਜਾਣਗੇ। ਤੇ ਜੇ ਉੱਠੇ ਭਾਈ ਤੂੰ ਨੌ ਅੱਠ ਵਜੇ ਐ ਤੇ ਅੱਠ ਵਜੇ ਗੁਰਦੁਆਰਾ ਸਾਹਿਬ ਤੁਰਿਆ ਆਉਣਾ ਹੈ, ਫਿਰ ਤਾਂ ਭਾਈ ਉਹ ਗੁਰੂ ਜਾਣੇ ਹੁਣ ਤੇਰਾ ਕੀ ਬਣਨਾ ਚਾਹੀਦਾ ਹੈ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਆਦਿ ਅੰਤ ਜੋ ਰਾਖਣ ਹਾਰ, ਤਿਸ ਨੂੰ ਪ੍ਰੀਤ ਨ ਕਰੈ ਗਵਾਰ। ਪ੍ਰਮਾਤਮਾ ਨਾਲ ਪ੍ਰੀਤ ਹੈ ਨਹੀਂ, ਪਿਆਰ ਹੈ ਨਹੀਂ ਗਾ, ਤੈਂਗੇ ਭਾਈ ਜਾਗ ਨਹੀਂ ਆਉਂਦੀ ਫਿਰ। ਜਾਂ ਕੀ ਸੇਵਾ ਨਾਮ ਨਿਧ ਪਾਵੈ। ਕਹਿੰਦੇ ਵੀ ਜਿਹਦੀ ਸੇਵਾ ਦੇ ਨਾਲ ਨੌ ਨਿਧੀਆਂ ਦਾ ਖਜ਼ਾਨਾ ਮਿਲ ਜਾਂਦਾ ਹੈ। ਇੱਕ ਗੱਲ ਜੀ ਤੁਸੀਂ ਨਾ ਵੀ ਹੋ ਸਕਦਾ ਵੀ ਬਜ਼ੁਰਗਾਂ ਨੇ ਪਰਤਿਆਈ ਹੋਵੇ, ਵੈਸੇ ਤਾਂ ਬਜ਼ੁਰਗ ਦੱਸਦੇ ਆ ਗੱਲਾਂ ਕਿ ਜਿਹੜੇ ਅੰਮ੍ਰਿਤ ਵੇਲੇ ਪਰਿਵਾਰ ਜਾਗਦੇ ਆ ਜਿਹੜੇ ਵੀ, ਉਹ ਘਰਾਂ ਨੇ ਬਹੁਤ ਤਰੱਕੀਆਂ ਕੀਤੀਆਂ ਗਾ, ਬਹੁਤ ਤਰੱਕੀਆਂ ਹੋਈਆਂ ਜੀ ਉਹ ਘਰਾਂ ਦੇ ਵਿੱਚ, ਜਿਹੜੇ ਘਰਾਂ ਦੇ ਵਿੱਚ ਤੜਕੇ ਸਾਰਾ ਪਰਿਵਾਰ ਅੰਮ੍ਰਿਤ ਵੇਲੇ ਜਾਗਦਾ ਹੈ, ਸਦਿਆਂ ਉੱਠਦੇ ਆ। ਚਲੋ ਬੱਚੇ ਤਾਂ ਨਿੱਕੇ ਹੁੰਦੇ ਵੱਖਰੀ ਗੱਲ ਹੈ ਜੀ, ਵੀ ਜਿਹੜੇ ਸਿਆਣੇ ਬੱਚ- ਮੰਨ ਲਓ ਵੀ ਨੌਜਵਾਨ ਹੈ ਜਾਂ ਬਜ਼ੁਰਗ ਬਾਪੂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਆ, ਉਹਨਾਂ ਪਰਿਵਾਰਾਂ ਨੇ ਬਹੁਤ ਤਰੱਕੀਆਂ ਕੀਤੀਆਂ ਹੈ। ਕਿਉਂਕਿ ਅੰਮ੍ਰਿਤ ਵੇਲੇ ਦੇ ਕੰਮ ਦੇ ਵਿੱਚ ਵੀ ਬਰਕਤਾਂ ਪੈ ਰਹੀ। ਜਿਹੜਾ ਕੰਮ ਸਦਿਆਂ ਹੋ ਗਿਆ ਨਾ, ਮਾਵਾਂ ਭੈਣਾਂ ਨੇ ਤੁਸੀਂ ਧਿਆਨ ਨਾਲ ਵੇਖਿਆ ਹੋਣਾ, ਜਿਹੜਾ ਤੁਸੀਂ ਤੜਕੇ ਸਦਿਆਂ ਉੱਠ ਕੇ ਕੰਮ ਕਰ ਲਿਆ, ਸਾਰਾ ਦਿਨ ਨਹੀਂ ਰਲਦਾ, ਸਾਰਾ ਦਿਨ। ਤੇ ਜਿਹੜੇ ਕੋਈ ਸਾਡੇ ਵੀਰ ਨੇ ਤੜਕੇ ਸਦਿਆਂ ਉੱਠ ਕੇ ਕੰਮ ਕਰ ਲਿਆ, ਸਾਰਾ ਦਿਨ ਉਡੂ ਉਡੂ ਕਰਦਾ ਫਿਰਦਾ ਸਰੀਰ ਦਾ। ਇੱਕ ਦਿਨ ਤੁਸੀਂ ਅੱਠ ਵਜੇ ਉੱਠ ਖੜ੍ਹੇ ਹੋ, ਨੌ ਵਜੇ, ਐਂ ਲੱਗੂ ਹੋਰ ਕੀ ਹੋ ਗਿਆ ਸਰੀਰ ਨੂੰ, ਅੱਜ ਕੀ ਹੋ ਗਿਆ, ਬਸ ਸਾਰਾ ਦਿਨ ਹੋਰ ਹੀ ਤਰ੍ਹਾਂ ਰਹਿੰਦਾ ਹੈ। ਸੋ ਅੱਜ ਲੋਕਾਂ ਦਾ ਅੰਮ੍ਰਿਤ ਵੇਲਾ ਗਵਾਚ ਗਿਆ ਜੀ। ਕਾਰਨ ਕੀ ਹੈ ਜੀ ਸਮਾਜ ਦੇ ਵਿੱਚ ਗਿਰਾਵਟ ਆਉਣ ਦਾ? ਕਿ ਸਦਿਆਂ ਉੱਠਣ ਦੀ ਆਦਤ ਨਹੀਂ ਹੈਗੀ ਹੁਣ ਜੀ। ਤੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਪਰਿਵਾਰਾਂ ਵਿੱਚ ਆਦਤ ਹੈ ਜੀ, ਇਹ ਬਹੁਤ ਤਰੱਕੀ ਦੇ ਉੱਤੇ ਹੈ ਪਰਿਵਾਰ, ਅੱਜ ਵੀ ਤਰੱਕੀ ਵਿੱਚ ਹੈ ਜੀ। ਦੇਖਿਆ ਜੀ ਕਈ ਪਰਿਵਾਰ ਐਸੇ ਜਿਹੜੇ ਸਦਿਆਂ ਉੱਠਦੇ, ਕਹਿੰਦੇ ਬੜਾ ਕੰਮ 'ਚ ਬਰਕਤ ਹੈ ਯਾਰ, ਬਸ ਤੜਕੇ ਉੱਠ ਕੇ ਐਂ ਕੰਮ ਦੇ ਢੇਰ ਹੀ ਲੱਗ ਜਾਂਦੇ ਜੀ, ਰਲਦੇ ਨਹੀਂ ਕੰਮ, ਕਹਿੰਦੇ ਤੜਕੇ ਕੀਤਾ ਹੋਇਆ ਅੰਮ੍ਰਿਤ ਵੇਲੇ ਸਦਿਆਂ ਉੱਠ ਕੇ। ਸੋ ਗੁਰੂ ਜੀ ਕਹਿੰਦੇ ਤਾਂ ਜਾਂ ਕੀ ਸੇਵਾ ਨਾਮ ਨਿਧ ਪਾਵੈ, ਨੌ ਨਿਧੀਆਂ ਦਾ ਖਜ਼ਾਨਾ ਮਿਲ ਜਾਂਦਾ ਜੀ, ਨੌ ਨਿਧੀਆਂ ਦਾ। ਇਹ ਖਜ਼ਾਨੇ ਹੈ, ਜਦੋਂ ਆਪਾਂ ਸਦਿਆਂ ਉੱਠ ਕੇ ਜਦੋਂ ਬਰਕਤ ਪੈਣ ਲੱਗ ਗਈ ਕੰਮ ਦੇ ਵਿੱਚ, ਪਰਿਵਾਰ ਤਰੱਕੀ ਵਿੱਚ ਚਲਾ ਗਿਆ ਪਿਆਰਿਓ। ਇਹੀ ਬਰਕਤਾਂ ਨਾ, ਇਹੀ ਨੌ ਨਿਧੀਆਂ ਦਾ ਖਜ਼ਾਨਾ ਹੈ, ਫਿਰ ਬਸ ਖਜ਼ਾਨਾ ਮਿਲ ਜਾਂਦਾ ਪ੍ਰਮਾਤਮਾ ਦਾ। ਜਿਹਨੇ ਵੀ ਪ੍ਰਮਾਤਮਾ ਨੂੰ ਧਿਆ ਲਿਆ, ਬਸ ਉਹਦੇ ਫਿਰ ਉਹਦੇ ਕੋਲੇ ਨੌ ਨਿਧੀਆਂ ਦਾ ਖਜ਼ਾਨਾ ਮਿਲ ਜਾਂਦਾ ਜੀ। ਤਾਂ ਕੀ ਸੇ ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਕਹਿੰਦੇ ਮੂਰਖ ਮਣਾ ਤੂੰ ਉਹਦੇ ਨਾਲ ਕਦੇ ਮਨ ਨਹੀਂ ਜੋੜਿਆ, ਕਦੇ ਉਹਨੂੰ ਕਦੇ ਤੂੰ ਯਾਦ ਹੀ ਨਹੀਂ ਕੀਤਾ ਪ੍ਰਮਾਤਮਾ ਨੂੰ। ਜੋ ਠਾਕਰ ਸਦ ਸਦਾ ਹਜੂਰੇ, ਜੋ ਮਾਲਕ ਕਹਿੰਦੇ ਤੇਰੇ ਬਹੁਤ ਨੇੜੇ ਹੈ, ਸਦ ਸਦਾ ਹਜੂਰੇ, ਤੈਨੂੰ ਵੇਖਦਾ, ਸਦ ਸੁਣਦਾ, ਸਦ ਵੇਖਦਾ। ਤੇ ਜੇ ਭਾਈ ਆਪਾਂ ਮਾਲਕ ਨੂੰ ਨੇੜੇ ਮੰਨ ਲਈਏ, ਆਪਾਂ ਮਨ ਮੰਨ ਜੇ ਵੀ ਨੇੜੇ ਹੀ ਹੈ ਪ੍ਰਮਾਤਮਾ, ਕੀ ਉਹ ਬੰਦਾ ਕੋਈ ਮਾੜਾ ਕੰਮ ਕਰ ਸਕਦਾ ਜੀ? ਨਾ। ਛਲ, ਕਪਟ, ਠੱਗੀ, ਚੋਰੀ, ਬੇਈਮਾਨੀ, ਧੋਖਿਆਂ ਤੋਂ ਦੂਰ ਹੋ ਜੂ ਜੀ ਬੰਦਾ ਨਾਲ ਦੀ ਨਾਲ। ਤੇ ਜਿਹਨੇ ਪ੍ਰਮਾਤਮਾ ਨੂੰ ਹਾਜ਼ਰ ਨਹੀਂ ਸਮਝਿਆ, ਉਹੀ ਬੰਦਾ ਗਲਤ ਕੰਮ ਕਰੂਗਾ। ਬਾਣੀ ਚ ਆਉਂਦਾ ਨਾ ਸ਼ਬਦ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਕਹਿੰਦੇ ਮਾਲਕ ਜੀ ਮੈਂ ਅੱਗੋਂ ਵੇਖ ਲੂ ਕੋਈ ਨਹੀਂ ਵੇਖਦਾ, ਪਿੱਛੋਂ ਵੇਖ ਲੂ, ਤੇ ਤੈਥੋਂ ਕਿਵੇਂ ਛਪਾਵਾਂ, ਤੂੰ ਤਾਂ ਅੰਦਰ ਦੀਆਂ ਜਾਣਨ ਵਾਲਾ ਗਾ, ਤੂੰ ਤਾਂ ਫੁਰਨੇ ਨੂੰ ਲਾ ਬੁੱਝਦਾ ਗਾ, ਅੰਦਰ ਦੇ ਫੁਰਨੇ ਨੂੰ। ਕਈ ਬੰਦੇ ਗੁਰੂ ਤੋਂ ਗੁਰੂ ਕੋਲ ਵੀ ਚਲਾਕੀਆਂ ਵਰਤਦੇ ਆ ਕੇ ਵੀ ਗੁਰੂ ਤੈਨੂੰ ਜਾਣਦਾ ਨਹੀਂ ਮਨਾ, ਗੁਰੂ ਤੈਨੂੰ ਜਾਣਦਾ ਨਹੀਂ ਗਾ। ਇੱਕ ਮਨ ਅਰਦਾਸ ਤੇਰਾ ਕਰੀ ਜਾਂਦਾ ਹੁੰਦਾ, ਸੱਚੇ ਪਾਤਸ਼ਾਹ ਮੇਰਾ ਕਾਰਜ ਸਵਾਰ ਦੇ, ਅੰਦਰੋਂ ਇੱਕ ਬੋਲੀ ਜਾਂਦਾ ਹੁੰਦਾ ਨਾਲ ਦੀ ਨਾਲ, ਪਤਾ ਨਹੀਂ ਅਰਦਾਸ ਪੂਰੀ ਹੋ ਕਿ ਨਾ ਹੋ, ਤੈਨੂੰ ਗੁਰੂ ਜਾਣਦਾ ਹੈ। ਗੁਰੂ ਤਾਂ ਪੂਰੀ ਕਿੱਥੇ ਹੋਣੀ ਤੇਰੀ ਕਹਿੰਦੇ ਅਰਦਾਸ। ਦੁਬਿਧਾ 'ਚ ਤਾਂ ਮਨ ਹੋ ਹੋ ਗਿਆ। ਕਿਉਂ? ਦੁਬਿਧਾ ਵਿੱਚ ਬੈਰਾਗ ਨਾ ਹੋਵੀ ਜਬ ਲਗ ਦੂਜੀ ਰਾਈ। ਰਾਈ ਦਾ ਅਰਥ ਥੋੜਾ ਜਿਹਾ ਸ਼ੰਕਾ ਆ ਗਿਆ ਨਾ ਜੇ ਗੁਰੂ ਦੇ ਉੱਤੇ, ਥੋੜਾ ਜਿਹਾ ਹੀ ਕੰਮ ਨਹੀਂ ਪੂਰਾ ਹੁੰਦਾ ਪਿਆ, ਚੇਤੇ ਰੱਖੋ, ਥੋੜਾ ਜਿਹਾ ਸ਼ੰਕਾ ਹੀ ਮਨ ਦੇ ਵਿੱਚ। ਕਿਉਂਕਿ ਜਿਹੜੀ ਦਫਾੜ ਹੋਈ ਚੀਜ਼ ਹੁੰਦੀ ਹੈ ਨਾ, ਉਹ ਵੱਧਦੀ ਨਹੀਂ ਪਿਆਰਿਓ। ਇੱਕ ਨਾ ਤੁਸੀਂ ਵੇਖਿਆ ਹੋਣਾ ਜਿਹੜੇ ਆਪਣੇ ਕੇਸ ਹੈ, ਜੇ ਕਿਤੇ ਮੂਹਰੋਂ ਦਫਾੜ ਹੋ ਜਾਣ ਮੂਹਰੋਂ, ਕਹਿੰਦੇ ਵੀ ਉਹ ਅੱਗੇ ਵੱਧਦੇ ਨਹੀਂ ਗੇ, ਦਫਾੜ ਹੋ ਗਈ, ਦਫਾੜ ਦੋ ਦੋ ਧਾਰਾ ਬਿਰਤੀ ਬਣ ਗਈ ਨਾ ਜਿਹਦੀ, ਉਹ ਅੱਗੇ ਨਹੀਂ ਵੱਧਦਾ। ਗੁਰੂ ਜੀ ਕਹਿੰਦੇ ਨਾ, ਉਹਦੀ ਉਹਦੀ ਸੁਰਤ ਖੜ ਜੂਗੀ ਉੱਥੇ ਨਾਲ ਦੀ ਨਾਲ। ਇਹ ਤਾਂ ਵਿਸ਼ਵਾਸ ਦਾ ਸਾਰਾ ਵਿਸ਼ਵਾਸ ਦੇ ਉੱਤੇ ਖੜਾ ਜੀ ਭਾਈ, ਸਾਰੇ ਰਿਸ਼ਤੇ ਨਾਤੇ ਵਿਸ਼ਵਾਸ ਦੇ ਉੱਤੇ ਪਿਆ ਦਿਓ। ਮਾਤਾ ਪਿਤਾ, ਭੈਣ ਭਰਾ, ਘਰ ਵਾਲੀ, ਪਤਨੀ, ਪਤੀ ਪਤਨੀ ਦਾ ਰਿਸ਼ਤਾ ਜਿਹੜਾ ਇਹ ਵੀ ਵਿਸ਼ਵਾਸ ਦਾ ਰਿਸ਼ਤਾ ਗਾ। ਵਿਸ਼ਵਾਸ ਹੈ ਤਾਂ ਰਿਸ਼ਤਾ ਕਾਇਮ ਹੈ, ਵਿਸ਼ਵਾਸ ਹੈ ਨਹੀਂ ਤਾਂ ਫਿਰ ਉਹ ਖਤਮ ਹੈ ਜੀ। ਇੱਥੋਂ ਤੱਕ ਕਿ ਖੇਤ ਵਿੱਚ ਮਜ਼ਦੂਰ ਕੰਮ ਕਰਦਾ, ਉਹਦੇ ਉੱਤੇ ਵਿਸ਼ਵਾਸ ਹੈ। ਆਪਣਾ ਕੋਈ ਮੰਨ ਲਓ ਵੀ ਖੇਤ ਦੇ ਵਿੱਚ ਕਾਮਾ ਰੱਖ ਲਿਆ ਆਪਾਂ, ਉਹਦੇ ਉੱਤੇ ਵਿਸ਼ਵਾਸ ਕਰਨਾ ਪੈਂਦਾ ਨਾ ਪਿਆਰੋ। ਕਿਸੇ ਵੀ ਕਿੱਤੇ ਵਿੱਚ ਕੋਈ ਦੁਕਾਨਦਾਰ ਨੇ ਕੋਈ ਮੰਨ ਲਓ ਕੰਮ ਤੇ ਉਹਦਾ ਮੁੰਡਾ ਰੱਖ ਲਿਆ, ਉਹਦੇ ਉੱਤੇ ਵਿਸ਼ਵਾਸ ਕਰਨਾ ਪਊਗਾ। ਸਾਰਾ ਸਾਰਾ ਕੁਝ ਵਿਸ਼ਵਾਸ ਦੇ ਉੱਤੇ ਖੜਾ ਹੈ ਤੇ ਬੰਦਿਆ ਤੂੰ ਪ੍ਰਮਾਤਮਾ ਉੱਤੇ ਵਿਸ਼ਵਾਸ ਨਹੀਂ ਕਰਦਾ, ਗੁਰੂ ਦੇ ਬਚਨਾਂ ਉੱਤੇ ਵਿਸ਼ਵਾਸ ਨਹੀਂ ਕਰਦਾ, ਤੇਰਾ ਭਲਾ ਕਿਵੇਂ ਹੋਵੇ ਤੇਰਾ? ਗੁਰੂ ਜੀ ਕਹਿੰਦੇ ਭਲਾ ਨਹੀਂ ਹੋ ਸਕਦਾ ਤੇਰਾ, ਤੂੰ ਵਿਸ਼ਵਾਸ ਨਹੀਂ ਕਰਦਾ। ਅੱਜ ਹੁਕਮਨਾਮਾ ਸਾਹਿਬ ਦੇ ਵਿੱਚ ਵੀ ਆਇਆ, ਇਹੀ ਆਇਆ ਨਾ ਵੀ ਸਤਿਗੁਰ ਕੀ ਆਗਿਆ ਸੱਤ ਸੱਤ ਕਰ ਮਾਨੀ। ਸਤਿਗੁਰ ਦੀ ਆਗਿਆ ਸੱਤ ਸੱਤ ਕਰਕੇ ਮੰਨ, ਤੇਰਾ ਮਨ ਤਾਂ ਮੰਨਦਾ ਹੀ ਨਹੀਂ ਗੁਰੂ ਦੇ ਬਚਨਾਂ ਨੂੰ। ਇੱਕ ਪਾਸੇ ਅਰਦਾਸ ਕਰ ਰਿਹਾ ਹੁੰਦਾ ਹੈ, ਇੱਕ ਪਾਸੇ ਮਨ ਕਹੀ ਜਾਂਦਾ ਪਤਾ ਨਹੀਂ ਪੂਰੀ ਹੋਊ ਕਿ ਨਾ ਹੋਊ। ਲੈ ਇਹੋ ਜਿਹਾ ਮਨ ਆ ਤੇਰਾ, ਗੁਰੂ ਜੀ ਕਹਿੰਦੇ ਫਿਰ ਭਾਈ ਕੀ ਕਰੇ? ਫਿਰ ਬਾਬਾ ਕਬੀਰ ਜੀ ਦਾ ਸ਼ਬਦ ਆਉਂਦਾ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜੋ ਬਾਸ ਬਜਾਈਐ ਫੂਕ। ਕਹਿੰਦੇ ਜੀ ਜਿਵੇਂ ਬਾਂਸ ਦੇ ਵਿੱਚੋਂ ਸੁਗੰਧੀ ਜਿਹੜੀ ਟੱਪੀ ਜਾਂਦੀ ਹੈ, ਖਾਲੀ ਹੁੰਦਾ ਨਾ ਅੰਦਰੋਂ, ਬਸ ਤੇਰੇ ਵਿੱਚ ਵੀ ਗੁਰੂ ਦਾ ਬਚਨ ਕਹਿੰਦੇ ਇੱਧਰ ਦੇ ਕੰਨ ਪਾਈ ਜਾਂਦਾ, ਦੂਜੇ ਕੰਨ ਕੱਢੀ ਜਾਂਦਾ, ਤੇਰਾ ਭਲਾ ਕਿੱਥੋਂ ਹੋਵੇ ਤੇਰਾ? ਗੁਰੂ ਜੀ ਕਹਿੰਦੇ ਦਵਾਈ ਹੈ ਜਿਹੜੀ ਵੈਦ ਦੀ ਲੈਣੀ ਪੈਂਦੀ ਹੈ ਜੀ। ਦਵਾਈ ਲਿਖਾ ਕੇ ਦਵਾਈ ਲੈ ਕੇ ਅਸੀਂ ਤਾਂ ਕਹਿ ਦਈਏ ਇੱਕ ਮੰਨ ਲਓ ਲਿਫਾਫੇ ਦੇ ਵਿੱਚ ਹੀ ਰੱਖੀ ਬੈਠੇ ਆਂਗੇ। ਲਿਫਾਫੇ 'ਚ ਰੱਖਣ ਦਾ ਅਰਥ ਘਰਾਂ ਵਿੱਚ ਗੁਟਕਾ ਸਾਹਿਬ ਹੈਗਾ ਗਾ, ਨਾ ਕਦੇ ਪੜ੍ਹਿਆ, ਨਾ ਕਦੇ ਸੁਣਿਆ, ਨਾ ਕਦੇ ਵਿਚਾਰਿਆ ਜੀ। ਬਸ ਲਿਫਾਫਿਆਂ ਦੇ ਵਿੱਚ ਦਵਾਈਆਂ ਸਾਡੇ ਬੰਦ ਪਈਆਂ, ਲੈ ਕੇ ਨਹੀਂ ਕਦੇ ਵੇਖੀ ਗੁਰੂ ਦੀ ਬਾਣੀ ਦੀ ਦਵਾਈ। ਸਰਬ ਰੋਗ ਕਾ ਔਖਦ ਨਾਮ ਕਲਿਆਣ ਰੂਪ ਮੰਗਲ ਗੁਣ ਗਾਮ। ਇਹ ਤਾਂ ਸਾਰੇ ਦੁੱਖਾਂ ਦੀ ਦਾਰੂ ਆ ਜੀ ਪ੍ਰਮਾਤਮਾ ਦਾ ਨਾਮ ਮਨਾ ਮੇਰਿਆ। ਤੇ ਜਿਹਦੇ ਘਰ ਦੇ ਵਿੱਚ ਪ੍ਰਮਾਤਮਾ ਦਾ ਨਾਮ ਆ ਜਾਂਦਾ ਹੈ, ਉੱਥੋਂ ਲੜਾਈ ਝਗੜੇ ਵੀ ਭੱਜ ਜਾਂਦੇ ਆ ਜੀ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਕਿਉਂਕਿ ਅੰਦਰੋਂ ਮਨ ਦੇ ਵਿਚਾਰ ਸਹੀ ਹੋ ਜਾਂਦੇ ਪਿਆਰਿਓ। ਨਾਮ ਬਾਣੀ ਜਪਣ ਦੇ ਨਾਲ ਕਿਸੇ ਦਾ ਬੁਰਾ ਚਿਤਵਣਾ ਬੰਦ ਕਰਤਾ, ਬਸ ਵਿਚਾਰ ਸਹੀ ਹੋ ਗਏ ਮਨ ਦੇ। ਇੱਕ ਗੱਲ ਚੇਤੇ ਰੱਖਿਓ, ਜਦੋਂ ਮਨ ਦੇ ਵਿੱਚ ਕਿਸੇ ਦਾ ਬੁਰਾ ਚਿਤਵਦੇ ਆ ਨਾ, ਸਾਇੰਸ ਨੇ ਗੱਲ ਸਿੱਧ ਕਰ ਦਿੱਤੀ ਹੈ ਕਿ ਜਿਹੜੀਆਂ ਆਪਣੇ ਸਰੀਰ ਦੇ ਵਿੱਚੋਂ ਤਰੰਗਾਂ ਨਿਕਲਦੀਆਂ ਵੇਵਜ਼, ਉਹ ਦੂਜੇ ਨੂੰ ਪਤਾ ਲੱਗ ਜਾਂਦਾ ਨਾਲ ਦੀ ਨਾਲ ਹੀ। ਜਦੋਂ ਆਪਾਂ ਮੰਨ ਲਓ ਮੈਂ ਕਿਸੇ ਦਾ ਬੁਰਾ ਤੱਕਿਆ, ਕਿਸੇ ਦਾ ਅੰਦਰ ਮਨ ਵਿੱਚ ਆਪ ਮੇਰੇ ਸਰੀਰ ਵਿੱਚੋਂ ਤਰੰਗਾਂ ਨਿਕਲੀਆਂ, ਦੂਜੇ ਦੇ ਸਰੀਰ ਨਾਲ ਟਕਰਾਈਆਂ ਜਾ ਕੇ, ਉਹਨੇ ਵੀ ਨਾਲ ਦੇ ਨਾਲ ਮੇਰਾ ਬੁਰਾ ਕਰਨਾ ਸ਼ੁਰੂ ਕਰ ਦਿੱਤਾ ਨਾਲ ਦੀ ਨਾਲ। ਇਹ ਟੈਲੀਪੈਥੀ ਕਹਿੰਦੇ ਆ ਜੀ ਇਹਨੂੰ, ਕਹਿੰਦੇ ਨਾਲ ਦੀ ਨਾਲ ਹੀ ਉਹ ਵੀ ਚਿਤਵਣਾ ਬੁਰਾ ਸ਼ੁਰੂ ਕਰ ਦਿੰਦਾ ਹੈ। ਤੇ ਜੇ ਕਿਸੇ ਦਾ ਅੰਦਰ ਅੰਦਰ ਚੰਗਾ ਹੀ ਮੰਗਾਂਗੇ, ਤੇ ਜਦੋਂ ਵੇਲਜ਼ ਅੰਦਰੋਂ ਤਰੰਗਾਂ ਹੀ ਚੰਗੀਆਂ ਨਿਕਲ ਰਹੀਆਂ, ਸਾਡਾ ਬੁਰਾ ਕੌਣ ਕਰੂਗਾ ਪਿਆਰਿਓ? ਕਿਉਂਕਿ ਅਸੀਂ ਬੁਰਾ ਕਰਦੇ ਆਂ ਤਾਂ ਸਰੀਰ ਦੇ ਵਿੱਚੋਂ, ਕਿਸੇ ਨੂੰ ਦੱਸੋ ਨਾ ਕਹਿੰਦੇ ਭਲਾਂ ਦੀ, ਪਰ ਸਰੀਰ ਦੇ ਵਿੱਚੋਂ ਰੋਮਾਂ ਦੇ ਵਿੱਚੋਂ ਵੇਲਜ਼ ਨਿਕਲਦੀਆਂ ਕਹਿੰਦੇ, ਤਰੰਗਾਂ ਨਿਕਲਦੀਆਂ ਗਾ ਅੰਦਰ, ਤੇ ਉਹ ਦੂਜੇ ਦੇ ਸਰੀਰ ਨਾਲ ਜਾ ਕੇ ਟਕਰਾਉਂਦੀਆਂ, ਉਹ ਵੀ ਬੁਰਾ ਤੱਕਣਾ ਸ਼ੁਰੂ ਕਰ ਦਿੰਦਾ ਬਸ।
ਇਹ ਸਾਇੰਸ ਨੇ ਗੱਲ ਸਿੱਧ ਕਰ ਦਿੱਤੀ ਹੈ ਤੇ ਬਾਣੀ ਪਹਿਲਾਂ ਕਹੀ ਜਾਂਦੀ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਬਾਣੀ ਪਹਿਲਾਂ ਕਹਿੰਦੀ ਹੈ ਜੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ ਪਾਏ। ਸਰਹੁ ਵਿਚਾਰ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਨੂੰ ਤੂੰ ਦੂਰ ਜਾਣਦਾ, ਤਾਂ ਕੋ ਅੰਧਾ ਜਾਣਤ ਦੂਰੇ। ਅੰਨ੍ਹਾ ਗੁਰੂ ਜੀ ਕਹਿੰਦੇ ਦੂਰ ਜਾਣਦਾ ਪ੍ਰਮਾਤਮਾ ਨੂੰ, ਜਿਹੜਾ ਹੈ ਬਹੁਤ ਨੇੜੇ। ਜਾਂ ਕੀ ਟਹਿਲ ਪਾਵੈ ਦਰਗਹਿ ਮਾਨ, ਜਿਹਦੀ ਸੇਵਾ ਦੇ ਨਾਲ ਮਾਣ ਮਿਲਦਾ। ਗੁਰੂ ਜੀ ਕਹਿੰਦੇ ਮਾਣ ਨਾ ਘਟਦਾ ਨਹੀਂ ਬੰਦੇ ਦਾ, ਮਾਣ ਮਿਲਦਾ, ਵੱਧਦਾ ਜੀ। ਸੱਚਾ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਕਹਿੰਦੇ ਜਹਾਨ ਵੀ ਉਸਤਤ ਕਰਦਾ ਜੀ, ਸੱਚੇ ਮਾਰਗ ਤੇ ਜਿਹੜੇ ਮਨੁੱਖ ਚੱਲਦੇ ਆ। ਬਾਬਾ ਕਬੀਰ ਜੀ ਦੀ ਜੈ ਜੈਕਾਰ ਹੋਈ ਜਾਂਦੀ ਹੈ। ਭਲਾਂ ਦੀ ਸਮੇਂ ਦੇ ਉਸ ਵੇਲੇ ਪਾਂਡਿਆਂ ਨੇ ਵਿਰੋਧ ਕੀਤਾ ਸੀਗਾ ਜੀ, ਪਰ ਗੁਰੂ ਜੀ ਕਹਿੰਦੇ ਵੇਖੋ ਕਿਵੇਂ ਸੱਚ ਦੇ ਉੱਤੇ ਮਾਰਗ ਤੇ ਚੱਲਣ ਵਾਲਿਆਂ ਦੀ ਮਹਾਨਤਾ ਹੈਗੀ ਹੈ ਪਿਆਰਿਓ। ਸਮੇਂ ਦੇ ਉੱਤੇ ਉਸ ਸਮੇਂ ਜ਼ਰੂਰ ਦੁੱਖ ਸਹਿਣਾ ਪੈਂਦਾ ਹੈ ਸੱਚੇ ਬੰਦੇ ਨੂੰ ਨਾ ਪਿਆਰਿਓ। ਮੌਜੂਦਾ ਸਮੇਂ ਦੇ ਵਿੱਚ ਜਦੋਂ ਜਿਉ- ਜਿਉਂਦਾ ਨਾ ਸੱਚਾ ਬੰਦਾ, ਉਦੋਂ ਉਹਦੇ ਨਾਲ ਤੁਰਨ ਵਾਲੇ ਵੀ ਘੱਟ ਹੁੰਦੇ ਐ ਤੇ ਉਹਦੇ ਸੰਗੀ ਸਾਥੀ ਵੀ ਘੱਟ ਹੁੰਦੇ ਐ ਤੇ ਉਹਦੇ ਗੱਲ ਮੰਨਣ ਵਾਲੇ ਵੀ ਘੱਟ ਹੁੰਦੇ ਜੀ। ਸੱਚੇ ਬੰਦੇ ਦੀ ਝੂਠ ਦੀਆਂ ਬਹੁਤ ਨਾਲ ਡਾਰਾਂ ਹੁੰਦੀਆਂ ਐ। ਝੂਠ ਹੈ ਜਿਹੜੇ ਲੋਕ ਝੂਠ ਦੇ ਨਾਲ ਜੁੜਦੇ ਵੀ ਬਹੁਤ ਐ, ਝੂਠ ਦੇ ਨਾਲ ਤੁਰਨ ਵਾਲੇ ਵੀ ਬਹੁਤ ਹੁੰਦੇ ਐ, ਪਰ ਝੂਠ ਦੀ ਕੋਈ ਬੁਨਿਆਦ ਨਹੀਂ ਹੁੰਦੀ ਪਿਆਰਿਓ। ਝੂਠ ਹੈ ਜਿਹੜਾ ਨਾ, ਸਿਆਣੇ ਕਹਿੰਦੇ ਵੀ ਝੂਠ ਦੀ ਕੋਈ ਜੜ ਨਹੀਂ ਹੁੰਦੀ ਗੀ, ਨਿਉ ਨਹੀਂ ਹੁੰਦੀ ਝੂਠ ਦੀ। ਝੂਠ ਸਿਰਫ ਤੇ ਸਿਰਫ ਦਿਖਾਵੇ ਉੱਤੇ ਖੜਾ ਹੁੰਦਾ ਗਾ। ਝੂਠਾ ਬੰਦਾ ਨਾ ਇੱਕ ਦਿਖਾਵਾ ਕਰਨ ਜੋਗਾ ਹੀ ਹੁੰਦਾ ਗਾ, ਦਿਖਾਵਾ ਕਰਦਾ, ਅਖੀਰ ਨੂੰ ਸੱਚ ਸਾਹਮਣੇ ਆ ਜਾਂਦਾ ਲੋਕਾਂ ਦੇ। ਸੱਚ ਸਾਹਮਣੇ ਆ ਜਾਂਦਾ, ਫਿਰ ਲੋਕ ਕਹਿੰਦੇ ਯਾਰ ਹਾਂ ਬਹੁਤ ਬਹੁਤ ਮਾੜਾ ਹੋਇਆ। ਗੈਲੀਲੀਓ ਜਿਹਨੇ ਖੋਜ ਕੀਤੀ ਸੀ ਨਾ ਵੀ ਸੂਰਜ ਤਾਂ ਖੜਾ ਗਾ, ਧਰਤੀ ਘੁੰਮਦੀ ਹੈ, ਤੇ ਬਾਈਬਲ ਦੇ ਵਿੱਚ ਇਹ ਲਿਖਿਆ ਹੋਇਆ ਵੀ ਸੂਰਜ ਘੁੰਮਦਾ ਗਾ, ਧਰਤੀ ਖੜੀ ਹੈ, ਉਲਟ ਹੈ। ਗੈਲੀਲੀਓ ਨੂੰ ਕਹਿੰਦੇ ਵੀ ਕਹਿੰਦੇ ਵੀ ਪੇਸ਼ ਹੋ, ਕਹਿੰਦੇ ਤੂੰ ਤਾਂ ਬਹੁਤ ਗਲਤ ਲਿਖਤਾ ਇਹ। ਉਹ ਕਹਿੰਦਾ ਜੀ ਤੁਸੀਂ ਮੈਨੂੰ ਛੱਡੋ, ਕਹਿੰਦੇ ਤੁਸੀਂ ਹੋਰ ਸੌ ਬੰਦੇ ਨੂੰ ਕਹਿੰਦੇ ਫੜ ਲਓ ਵਿਗਿਆਨੀ ਨੂੰ, ਕਹਿੰਦੇ ਵੀ ਫੇਰ ਕਿਹੜਾ ਕਹਿੰਦੇ ਵੀ ਜਿਹੜਾ ਸੂਰਜ ਆ ਕਹਿੰਦਾ ਵੀ ਚੱਲ ਪਊਗਾ ਜਾਂ ਧਰਤੀ ਹੋ ਜੂਗੀ ਨਾ, ਧਰਤੀ ਚੱਲ ਰਹੀ ਹੈ, ਸੂਰਜ ਖੜਾ ਗਾ। ਕਹਿੰਦੇ ਫਿਰ ਜਦੋਂ ਨਾ ਮੰਨਿਆ ਜੀ ਇਹ, ਕਹਿੰਦਾ ਵੀ ਤੁਸੀਂ ਮੇਰੇ ਸਰੀਰ ਦੇ ਭਲਾਂ ਦੇ ਨਿੱਕੇ ਨਿੱਕੇ ਟੁਕੜੇ ਕਰ ਦਿਓ, ਮੈਨੂੰ ਮਾਰ ਦਿਓ, ਕੁਛ ਕਰ ਦਿਓ, ਕਹਿੰਦਾ ਵੀ ਸੂਰਜ ਤਾਂ ਖੜਾ ਹੀ ਹੈਗਾ, ਬਾਕੀ ਗ੍ਰਹਿ ਇਹਦੀ ਪਰਿਕਰਮਾ ਕਰੀ ਜਾਂਦੇ ਸਾਰੇ।
ਕਹਿੰਦੇ ਨਾ, ਇਹ ਤਾਂ ਤੂੰ ਬਾਈਬਲ ਦੇ ਵਿਰੁੱਧ ਕਹਿੰਦੇ ਗੱਲ ਕੀਤੀ ਹੈ। ਤੇ ਧਰਮ ਦੇ ਦੋਖੀਆਂ ਨੇ ਨਾ ਇਹਨੂੰ ਸਜ਼ਾ ਦਵਾਤੀ, ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜੀ। ਤੇ ਗੈਲੀਲੀਓ ਦੀ ਜਿਹੜੀ ਮੌਤ ਹੋਈ ਹੈ ਜੇਲ੍ਹ ਦੇ ਵਿੱਚ ਹੋਈ ਹੈ ਪਿਆਰਿਓ। ਵਿਚਾਰੇ ਨੂੰ ਐਸੀ ਮੰਨ ਲਓ ਭਿਆਨਕ ਸਜ਼ਾ ਮਿਲੀ। ਤੇ ਆ ਹੁਣ ਪਿੱਛੇ ਜੇ ਤੁਹਾਨੂੰ ਪਤਾ ਹੈ ਜਿਹੜਾ ਇਹਨਾਂ ਦਾ ਪੋਪ ਹੈ, ਉਹਨੇ ਜਾ ਕੇ ਸੌ ਸਾਲ ਬਾਅਦ, ਉਹਦੀ ਮੌਤ ਤੋਂ ਸੌ ਸਾਲ ਬਾਅਦ ਉਹਦੇ ਸਮਾਧ ਦੇ ਕੋਲੇ ਖੜ੍ਹ ਕੇ ਨਾ, ਜਿੱਥੇ ਉਹਨੂੰ ਮੰਨ ਲਓ ਵੀ ਸਰੀਰ ਉਹਦਾ ਅੰਤਮ ਜਿਹੜੀਆਂ ਪ੍ਰਕਿਰਿਆਵਾਂ ਉਹ ਕੀਤੀਆਂ ਸੀਗੀਆਂ, ਉਹਦੇ ਕੋਲੇ ਖੜ੍ਹ ਕੇ ਕਹਿੰਦੇ ਮਾਫੀ ਮੰਗੀ ਸਾਰੇ ਅੰਗਰੇਜ਼ਾਂ ਨੇ। ਕਹਿੰਦੇ ਵੀ ਅਸੀਂ ਤੇਰੇ ਨਾਲ ਬਹੁਤ ਗਲਤ ਕੀਤਾ ਗੈਲੀਲੀਓ, ਤੂੰ ਸਹੀ ਸੀਗਾ, ਅਸੀਂ ਗਲਤ ਸੀਗੇ। ਉਹਨੇ ਫਿਰ ਮਾਫੀ ਮੰਗੀ ਜੀ। ਅਖਬਾਰਾਂ ਵਿੱਚ, ਮੀਡੀਏ ਵਿੱਚ ਸਾਰਾ ਦੁਨੀਆ ਨੇ ਵੇਖਿਆ ਵੀ ਸੱਚਮੁੱਚ ਜਿਹੜਾ ਸੱਚ ਸੱਚ ਰਹਿੰਦਾ ਗਾ ਤੇ ਝੂਠ ਝੂਠ ਰਹਿੰਦਾ ਗਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਜਿਹੜਾ ਝੂਠ ਹੈ, ਕੂੜ ਨ ਖੁੱਟੇ ਨਾਨਕਾ ਓੜਕ ਸੱਚ ਰਹੀ। ਕਹਿੰਦੇ ਕੂੜ ਆ ਜਿਹੜਾ ਇੱਕ ਦਿਨ ਖਤਮ ਹੋ ਜਾਂਦਾ ਹੈ ਤੇ ਸੱਚ ਲੋਕਾਂ ਦੇ ਸਾਹਮਣੇ ਆ ਜਾਂਦਾ ਵੀ ਆਹ ਭਾਈ ਅਸਲ ਵਿੱਚ ਜਿਹੜੇ ਲੋਕਾਂ ਨੇ ਗੁਫਾਵਾਂ ਵਿੱਚ ਲੈ ਰਹਿ ਕੇ ਗਲਤ ਕੰਮ ਕੀਤੇ, ਕੀ ਸੱਚ ਸਾਹਮਣੇ ਆਇਆ ਨਹੀਂ ਲੋਕਾਂ ਦੇ ਜੀ? ਐਨ ਸਾਹਮਣੇ ਸ਼ੀਸ਼ਾ ਕਰਤਾ ਵੀ ਆਹ ਹੈ ਭਾਈ, ਇਹ ਤਾਂ ਗੰਦ ਦੀਆਂ ਪੋਟਲੀਆਂ ਐ, ਗੰਦ ਨਾਲ ਤੁਰੇ ਫਿਰ ਤੁਸੀਂ ਭਾਈ, ਗੰਦ ਤੁਸੀਂ ਕਰਾਉਣਾ ਗਾ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਜਾਂ ਕੀ ਟਹਿਲ ਪਾਵੈ ਦਰਗਹਿ ਮਾਨ, ਜਿਹਦੀ ਸੇਵਾ ਕਰਕੇ ਕਹਿੰਦੇ ਮਾਣ ਮਿਲਦਾ, ਤਿਸੇ ਵਿਸਾਰੈ ਮੁਗਧ ਅਜਾਣ। ਕਹਿੰਦੇ ਮੂਰਖ ਬੰਦਾ ਪ੍ਰਮਾਤਮਾ ਨੂੰ ਛੱਡੀ ਫਿਰਦਾ ਗਾ। ਸਦਾ ਸਦਾ ਏ ਭੁੱਲਣ ਹਾਰ। ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਸਦਾ ਹੀ ਨਾ ਭੁੱਲਣਹਾਰ ਜੀਵ ਹੈ, ਸਦਾ ਹੀ ਭੁੱਲਣਹਾਰ ਜੀਵ ਹੈ। ਪਿਆਰੋ, ਆਪਾਂ ਵੀ ਭੁੱਲਣਹਾਰ ਹੈ, ਆਪਾਂ ਵੀ ਪੈਰ ਪੈਰ ਤੇ ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ ਹਉ ਪਾਪੀ ਬੜ ਗੁਨਾਹਗਾਰ। ਮਹਾਰਾਜ, ਅਸੀਂ ਵੀ ਪੈਰ ਪੈਰ ਤੇ ਗਲਤ ਕੰਮ ਕਰਦੇ ਹਾਂ। ਅਸੀਂ ਖੱਤੇ ਦਾ ਅਰਥ ਹੁੰਦਾ ਪਾਪ। ਅਸੀਂ ਵੀ ਬਹੁਤ ਗਲਤ ਸੋਚਦੇ ਹਾਂ, ਗਲਤ ਕਰਦੇ ਹਾਂ, ਗਲਤ ਬੋਲਦੇ ਹਾਂ। ਮਾਲਕ ਜੀ, ਅਸੀਂ ਖੱਤੇ ਬਹੁਤ ਕਮਾਵਦੇ, ਬੜਾ ਕੁਛ ਮਾੜਾ ਕਰਦੇ ਹਾਂ ਅਸੀਂ। ਵੇਖਣਾ ਵੀ ਸਾਡਾ ਗਲਤ ਹੈ, ਬੋਲਣਾ ਵੀ ਸਾਡਾ ਗਲਤ ਹੈ, ਸਾਡੀ ਹੱਥਾਂ ਦੀ ਕਰਨੀ ਵੀ ਗਲਤ ਹੈ। ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਕੋਈ ਪਾਰਾਵਾਰ ਹੀ ਨਹੀਂ ਮਾਲਕਾ। ਸੋ ਗੁਰੂ ਜੀ ਕਹਿੰਦੇ ਸਦਾ ਸਦਾ ਇਹ ਭੁੱਲਣ ਹਾਰ, ਭੁੱਲਣ ਹਾਰ ਜੀਵਾਂ ਮਹਾਰਾਜ ਅਸੀਂ ਤਾਂ, ਤੇ ਨਾਨਕ ਰਾਖਣ ਹਾਰ ਅਪਾਰ। ਹੇ ਪ੍ਰਭੂ, ਤੂੰ ਬੇਅੰਤ ਹੈ, ਤੂੰ ਬਖਸ਼ਣ ਵਾਲਾ ਹੈ। ਨਾਨਕ ਰਾਖਣ ਹਾਰ ਅਪਾਰ, ਬਚਾ ਲੈਣ ਵਾਲਾ ਅਪਾਰ। ਪ੍ਰਮਾਤਮਾ ਨੇ ਬਚਾ ਲੈਣਾ ਹੈ, ਉਹੀ ਭਾਈ ਸਭ ਨੂੰ ਬਚਾਉਣ ਵਾਲਾ ਹੈ, ਉਹੀ ਸਭ ਦੇ ਉੱਤੇ ਕਿਰਪਾ ਕਰਨ ਵਾਲਾ ਹੈ। ਇਹ ਅਰਦਾਸ ਆਪਾਂ ਵੀ ਕਰਨੀ ਹੈ ਕਿ ਸੱਚੇ ਪਾਤਸ਼ਾਹ ਕਿ ਜਿੰਨੇ ਸਾਡੇ ਸਰੀਰ ਦੇ ਸਵਾਸ ਇਹ ਤੋਂ ਪਹਿਲਾਂ ਬੀਤ ਗਏ, ਜਿਵੇਂ ਭਾਈ ਨੰਦ ਲਾਲ ਜੀ ਕਹਿੰਦੇ ਸੀ ਨਾ ਵੀ ਪਾਤਸ਼ਾਹ ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਤੇ ਨੌਵੇਂ ਪਾਤਸ਼ਾਹ ਵੀ ਕਹਿੰਦੇ ਚੇਤਨ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਣ ਛਿਣ ਔਧ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਹਜੇ ਵੀ ਕੁਝ ਨਹੀਂ ਵਿਗੜਿਆ। ਗੁਰੂ ਜੀ ਕਹਿੰਦੇ ਮਨਾ ਤੌਬਾ ਕਰ ਲਾ ਮਾੜੇ ਕੰਮਾਂ ਤੋਂ, ਮਾੜੇ ਕੰਮਾਂ ਤੋਂ ਪਛਤਾਵਾ ਕਰ ਲੈਣਾ ਚੰਗਾ ਹੁੰਦਾ ਪਿਆਰਿਓ। ਗੁਰੂ ਕੋਲੇ ਖੜ ਕੇ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਸੱਚੇ ਪਾਤਸ਼ਾਹ ਬਹੁਤ ਪਾਪ ਹੋ ਗਏ, ਬੜਾ ਕੁਝ ਗਲਤ ਹੋ ਗਿਆ, ਹੁਣ ਬਖਸ਼ ਲਓ ਮਹਾਰਾਜ ਸਾਨੂੰ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੈ ਭਜਨ ਤੇ ਨਿਰਭੈ ਪਦ ਪਾਵੈ। ਭਜਨ ਬੰਦਗੀ ਵਾਲਾ ਜੀਵਨ ਬਣਾ ਲਾ ਮਨਾ, ਚੰਗੇ ਪਾਸੇ ਆਪਦੇ ਖਿਆਲਾਤ ਬਣਾ ਲਾ, ਚੰਗੇ ਕਰਮ ਜ਼ਿੰਦਗੀ ਵਿੱਚ ਕਮਾਉਣੇ ਸ਼ੁਰੂ ਕਰ ਦੇ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।